Aone Punjabi Tv ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਕਰਦਾ ਹਰਪ੍ਰੀਤ ਸੋਢੀ ਸਵਾਗਤ। ਤੇ ਦੋਸਤੋ, ਤੁਹਾਨੂੰ ਪਤਾ ਹੈ ਕਿ ਅਸੀਂ ਰੋਜ਼ਾਨਾ ਹੀ ਲਾਈਵ ਪ੍ਰੋਗਰਾਮ ਕਰਦੇ ਹਾਂ ਤੇ ਉਹਨਾਂ ਦੇ ਵਿੱਚ ਅਸੀਂ ਕਰਦੇ ਹਾਂ ਵਿਸ਼ੇਸ਼ ਮੁੱਦਿਆਂ ਤੇ ਗੱਲਬਾਤ, ਤੇ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਲਾਈਨ ਤੇ ਲੈਂਦੇ ਹਾਂ ਤੇ ਅਸੀਂ ਸਾਰਿਆਂ ਨੂੰ ਇਹ ਗੱਲ ਕਹਿੰਦੇ ਹਾਂ ਕਿ ਜੇਕਰ ਤੁਸੀਂ ਸਾਡੇ ਮੁੱਦੇ ਤੇ ਗੱਲਬਾਤ ਨਹੀਂ ਕਰਨੀ ਹੈ, ਜੇਕਰ ਤੁਹਾਡਾ ਕੋਈ ਆਪਣਾ ਮੁੱਦਾ ਹੈ ਤਾਂ ਤੁਸੀਂ ਉਹ ਮੁੱਦਾ ਵੀ ਸਾਡੇ ਲਾਈਵ ਪ੍ਰੋਗਰਾਮ ਦੇ ਵਿੱਚ ਸਾਡੇ ਸਟੂਡੀਓ ਨੰਬਰ ਤੇ ਫੋਨ ਕਰਕੇ ਲੈ ਸਕਦੇ ਹੋ। ਤੇ ਦੋਸਤੋ, ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਹੈ ਉਹ ਬਹੁਤ ਹੀ ਵੱਡਾ ਹੈ। ਤੁਹਾਨੂੰ ਦੱਸ ਦਈਏ ਕਿ ਮਾਛੀਵਾੜਾ ਦੇ ਵਿੱਚ ਇੱਕ ਯਾਨੀ ਕਿ ਬਹੁਤ ਵੱਡਾ ਖੁਲਾਸਾ ਹੋਇਆ, ਨਕਲੀ ਸ਼ਹਿਦ ਨਕਲੀ ਸ਼ਹਿਦ ਵੇਚਿਆ ਜਾ ਰਹੀ ਅਸਲੀ ਕਹਿ ਕੇ, ਤੇ ਬਹੁਤ ਹੀ ਵੱਡਾ ਖੁਲਾਸਾ ਕੀਤਾ ਆਮ ਲੋਕਾਂ ਨੇ। ਤੇ ਦੋਸਤੋ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜੁੜੇ ਨੇ ਸਾਡੇ ਸੰਗਰੂਰ ਤੋਂ ਸੀਨੀਅਰ ਪੱਤਰਕਾਰ ਗੁਲਜ਼ਾਰ ਮੱਲੀ ਜੀ। ਮੱਲੀ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਸੋਢੀ ਜੀ, ਬਹੁਤ ਵਧੀਆ ਮੁੱਦਾ ਚੱਕਿਆ, ਜਿਹੜਾ ਕਿ ਦੇਖੋ ਅੱਜ ਕੱਲ ਜਾਂ ਤਾਂ ਤਿਉਹਾਰਾਂ ਦੇ ਸੀਜ਼ਨ 'ਚ ਦੇਖੋ ਮਿਲਾਵਟੀ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ, ਤੇ ਜਾਂ ਹੁਣ ਅੱਜ ਕੱਲ ਦੇਖੋ ਸਰਦੀ ਦਾ ਮੌਸਮ ਹੈ, ਸਰਦੀ ਦੇ ਮੌਸਮ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਬਣਾਏ ਜਾਂਦੇ ਨੇ। ਬਾਹਰਲੀਆਂ ਸਟੇਟਾਂ ਦੇ ਵਿੱਚੋਂ ਆ ਕੇ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਜਾ ਕੇ ਸਾਡੇ ਪਿੰਡਾਂ ਦੇ ਵਿੱਚ ਸਾਡੇ ਪੰਜਾਬੀਆਂ ਨੂੰ ਗੁੰਮਰਾਹ ਕਰਦੇ ਨੇ ਕਿ ਸ਼ਹਿਦ ਦੇ ਨਾਂ ਤੇ ਕਿ ਅਸੀਂ ਬਿਲਕੁਲ ਤਾਜ਼ਾ ਤੇ ਸਾਫ਼ ਸੁਥਰਾ ਸ਼ਹਿਦ ਲੈ ਕੇ ਆਏ ਆ ਤੇ ਘੱਟ ਰੇਟ ਦੇ ਵਿੱਚ ਦਿੱਤਾ ਜਾਵੇਗਾ।
ਜੀ ਜੀ
ਜੇ ਆਪਾਂ ਕਹਿ ਲਈਏ ਕਿ ਜੇ ਆਪਾਂ ਡਾਬਰ ਦਾ ਜਾਂ ਹੋਰ ਸ਼ਹਿਦ ਲਈਏ ਤਾਂ ਉਸ ਦੇ ਜਿਹੜੀ ਕੀਮਤ ਬਾਜ਼ਾਰ ਨਾਲ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ।
ਜੀ
ਤਾਂ ਇਹ ਲੋਕ ਪਿੰਡਾਂ ਵਿੱਚ ਆ ਕੇ ਘੱਟ ਰੇਟ ਦੇ ਵਿੱਚ ਜਦੋਂ ਆਪਾਂ ਨੂੰ ਸ਼ਹਿਦ ਦਿੱਤਾ ਜਾਂਦਾ ਤਾਂ ਕਿਤੇ ਨਾ ਕਿਤੇ ਜਾ ਕੇ ਸਾਡੇ ਲੋਕਾਂ 'ਚ ਵੀ ਇਹ ਹੁੰਦਾ ਹੈ ਕਿ ਹੋ ਸਕਦਾ ਬਿਲਕੁਲ ਸ਼ੁੱਧ ਹੋਵੇ ਸ਼ਹਿਦ ਹੋਵੇ, ਕਿਉਂਕਿ ਇੱਕ ਤੁਹਾਨੂੰ ਹੋਰ ਦੱਸ ਦਿੰਦਾ ਸੋਢੀ ਜੀ, ਜਦੋਂ ਇਹ ਸ਼ਹਿਦ ਵੇਚਣ ਆਉਂਦਾ ਨਾ, ਕਿਤੇ ਨਾ ਕਿਤੇ ਇੱਕ ਅੱਧੀ ਜਿਹੜੀ ਉਹ ਸ਼ਹਿਦ ਵਾਲਾ ਜਿਹੜਾ ਉਹ ਆਪਾਂ ਕਹਿ ਸਕਦੇ ਜਿੱਥੇ ਸ਼ਹਿਦ ਲੱਗਦੀ ਉਹ ਉਹ ਖੱਖਰ ਜੀ ਵੀ ਵਿੱਚ ਪਾ ਲੈਂਦੇ ਨੇ ਕਿ ਅਗਲੇ ਨੂੰ ਬਿਲਕੁਲ ਸਾਫ਼ ਪਤਾ ਲੱਗ ਜਾਏ ਵੀ ਹਾਂ ਤਾਜ਼ਾ ਸ਼ਹਿਦ ਚੋਇਆ ਹੋਇਆ ਹੈ।
ਜੀ
ਪਰ ਵੱਡੀ ਗੱਲ ਇਹ ਹੈ ਕਿ ਉਸ ਸ਼ਹਿਦ ਇਹ ਸ਼ਹਿਦ ਜਿਹੜਾ ਹੈ ਇਹ ਬਿਲਕੁਲ ਸ਼ੁੱਧ ਨਹੀਂ ਹੁੰਦਾ। ਬਹੁਤ ਘੱਟ ਚਾਂਸ ਨੇ ਕਿ ਆਪਾਂ ਨੂੰ ਸ਼ੁੱਧ ਸ਼ਹਿਦ ਪਿੰਡਾਂ ਵਿੱਚ ਮਿਲੇ, ਇਸ ਵਿੱਚ ਮਿਲਾਵਟ ਕੀਤੀ ਜਾਂਦੀ ਹੈ। ਜਿਵੇਂ ਕਿ ਆਪਾਂ ਹੁਣ ਕੱਲ ਖਬਰ ਆਈ ਸੀ ਕਿ ਅੱਜ ਨਸ਼ਰ ਵੀ ਕਰੀ ਹੈ ਕਿ ਰਾਜਪੁਰਾ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਵਿਅਕਤੀ ਪਾਇਆ ਗਿਆ ਜਿਸ ਨੂੰ ਕਿ ਆਪਣੇ ਪੱਤਰਕਾਰ ਨੇ ਫੜਿਆ ਵੀ ਹੈ, ਤਾਂ ਉਹ ਉਸ ਤੋਂ ਪੁੱਛਗਿੱਛ ਕਰਕੇ ਉਹ ਮੰਨ ਵੀ ਗਿਆ ਕਿ ਜਿਹੜਾ ਅਸੀਂ ਸ਼ਹਿਦ ਹੈ ਨਕਲੀ ਬਣਾਉਂਦੇ ਹਾਂ, ਕਿਸ ਤਰ੍ਹਾਂ ਬਣਾਉਂਦੇ ਹਾਂ, ਉਹ ਬਿਲਕੁਲ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਗਿਆ। ਪਰ ਦੇਖੋ ਵੱਡੀ ਗੱਲ ਇਹ ਕਿ ਜੋ ਕੰਮ ਸਿਹਤ ਵਿਭਾਗਾਂ ਦੀਆਂ ਟੀਮਾਂ ਨੂੰ ਕਰਨਾ ਚਾਹੀਦਾ ਸੀ ਉਹ ਸਾਡੀ ਪ੍ਰੈਸ ਕਰ ਰਹੀ ਹੈ।
ਜੀ ਜੀ
ਸਿਹਤ ਵਿਭਾਗ ਕਿਉਂ ਸੁੱਤਾ ਪਿਆ? ਕਿਉਂ ਨਹੀਂ ਜਦੋਂ ਰਸਤੇ ਵਿੱਚ ਇਸ ਤਰ੍ਹਾਂ ਦੇ ਲੋਕ ਮਿਲਦੇ ਉਹਨਾਂ ਦੇ ਸੈਂਪਲ ਭਰੇ ਜਾਣ ਜਾਂ ਉਹਨਾਂ ਤੋਂ ਪੁੱਛਿਆ ਜਾਵੇ ਕਿੱਥੋਂ ਲਿਆਂਦਾ ਸ਼ਹਿਦ, ਕਿਵੇਂ, ਕੀ ਗੱਲਬਾਤ ਹੈ, ਕੀ ਨਹੀਂ, ਉੱਥੋਂ ਸਾਫ਼ ਨਜ਼ਰ ਆਉਂਦਾ ਕਿ ਸਿਹਤ ਵਿਭਾਗ ਵੀ ਜਿਹੜਾ ਕੁੰਭਕਰਨ ਨੀਂਦ ਸੁੱਤਾ ਪਿਆ, ਉਹ ਵੀ ਕਿਤੇ ਨਾ ਕਿਤੇ ਨਹੀਂ ਚਾਹੁੰਦਾ ਕਿ ਇਹਨਾਂ ਦੇ ਉੱਤੇ ਕੋਈ ਕਾਰਵਾਈ ਬਣੇ। ਤਾਂ ਜਿਹੜੇ ਲੋਕ ਸਾਡੇ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ, ਜਿਸ ਤਰ੍ਹਾਂ ਉਹਨੇ ਦੱਸਿਆ ਕਿ ਇਹ ਸ਼ਹਿਦ ਜਿਹੜਾ ਇਸ ਤਰ੍ਹਾਂ ਤਿਆਰ ਕੀਤਾ ਉਸ ਵਿੱਚ ਕੈਮੀਕਲ ਵਗੈਰਾ ਵੀ ਪਾਏ ਜਾਂਦੇ ਨੇ ਜਿਹੜੇ ਕਿ ਸਾਡੀ ਸਿਹਤ ਵਾਸਤੇ ਬਿਲਕੁਲ ਘਾਤਕ ਸਿੱਧ ਹੋ ਸਕਦੇ ਨੇ।
ਜੀ
ਕਿਤੇ ਨਾ ਕਿਤੇ ਜ਼ਰੂਰ ਸਿਹਤ ਵਿਭਾਗ ਨੂੰ ਅਵੇਅਰ ਹੋਣਾ ਪਵੇਗਾ, ਜਾ ਕੇ ਇਹਨਾਂ ਲੋਕਾਂ ਦੇ ਉੱਤੇ ਜਿਹੜੀ ਕੱਸਣਾ ਸ਼ਿਕੰਜਾ ਕੱਸਣਾ ਪਵੇਗਾ ਤਾਂ ਕਿ ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਸਾਡੀ ਸਿਹਤ ਨਾਲ ਖਿਲਵਾੜ ਨਾ ਕਰਨ ਜੀ।
ਮੱਲੀ ਜੀ, ਮੈਂ ਨਾ ਉਹ ਵੀਡੀਓ ਦੇਖ ਰਿਹਾ ਸੀ ਜਿਹੜੀ ਕਿ ਸਾਡੇ ਪੱਤਰਕਾਰ ਨਸ਼ਰ ਕੀਤੀ ਹੈ। ਉਹਦੇ ਵਿੱਚ ਨਾ ਜਿਵੇਂ ਤੁਸੀਂ ਗੱਲ ਕੀਤੀ ਪ੍ਰਵਾਸੀਆਂ ਦੀ, ਉਹਦੇ ਵਿੱਚ ਪ੍ਰਵਾਸੀ ਔਰਤਾਂ ਵੀ ਬੋਲ ਰਹੀਆਂ ਨੇ। ਤੁਹਾਨੂੰ ਦੱਸ ਦੇਣਾ, ਇੱਕ ਨੌਜਵਾਨ ਨੇ ਯਾਨੀ ਸ਼ਹਿਦ ਖਰੀਦਿਆ ਤੇ ਉਸਨੂੰ ਸ਼ੱਕ ਹੋ ਗਿਆ, ਤਾਂ ਉਸਨੇ ਜਿਹੜਾ ਅਸਲੀ ਸ਼ਹਿਦ ਵੇਚਦੇ ਆ ਪਤਾ ਕੀਤਾ, ਜਾਂਚ ਹੋਈ ਤਾਂ ਪਤਾ ਲੱਗਿਆ ਵੀ ਇਹ ਤਾਂ ਸ਼ਹਿਦ ਨਕਲੀ ਹੈ। ਤਾਂ ਜਦੋਂ ਜਨਾਨੀ ਤੋਂ ਪੱਤਰਕਾਰ ਭਰਾ ਨੇ ਪੁੱਛਿਆ ਕਿ ਇਹ ਸ਼ਹਿਦ ਕਿਸ ਤਰ੍ਹਾਂ ਬਣਦਾ, ਤਾਂ ਰੋਣ ਲੱਗ ਗਈ, ਕਹਿੰਦੀ ਸਾਨੂੰ ਨਹੀਂ ਪਤਾ, ਸਾਡੇ ਮਾਲਕ ਯਾਨੀ ਕਿ ਪੰਜ ਕਿਲੋ ਪਾਣੀ ਗਰਮ ਤੇ ਪੰਜ ਕਿਲੋ ਗੁੜ, ਪੰਜ ਕਿਲੋ ਚੀਨੀ ਪਾ ਦਿੰਦੇ, ਇੱਕ ਸ਼ਹਿਦ ਜਿਹੜਾ ਅੱਸੀ ਰੁਪਏ ਕਿਲੋ ਸਸਤਾ ਮਿਲਦਾ ਬਾਜ਼ਾਰਾਂ 'ਚ ਉਹ ਪਾਉਂਦੇ ਆ, ਤੇ ਕਹਿੰਦੀ ਜਿਹੜਾ ਕੈਮੀਕਲ ਪਾਉਂਦੇ ਆ ਉਹ ਸਾਨੂੰ ਨਹੀਂ ਪਤਾ। ਉਹ ਕਹਿੰਦੀ ਉਹ ਘੋਲ ਸਾਨੂੰ ਪਾ ਕੇ ਚੱਲ ਜਾਂਦੇ ਆ, ਸਾਨੂੰ ਉਸ ਬਾਰੇ ਕੁਝ ਨਹੀਂ ਪਤਾ। ਉਹਨੇ ਮਾਫੀ ਮੰਗੀ ਹੈ ਦੇਖੋ ਮੀਡੀਆ ਸਾਹਮਣੇ।
ਦੇਖੋ ਬਿਲਕੁਲ ਸੋਢੀ ਸਾਹਿਬ, ਜੇ ਆਪਾਂ ਕਹੀਏ ਕਿ ਚੀਨੀ ਤੇ ਗੁੜ ਦੇ ਨਾਲ ਆਪਾਂ ਸ਼ਹਿਦ ਤਿਆਰ ਕਰ ਲਈਏ, ਨਹੀਂ ਬਣੇਗਾ। ਕਿਤੇ ਨਾ ਕਿਤੇ ਜਾ ਕੇ ਉਸ ਨੂੰ ਉਸ ਦੀ ਕੁਆਲਿਟੀ ਬਣਾਉਣ ਵਾਸਤੇ, ਉਹਨੂੰ ਜਿਵੇਂ ਆਪਾਂ ਕਹਿ ਸਕਦੇ ਕਿ ਸੰਘਣਾ ਜਾਂ ਗਾੜਾ ਬਣਾਉਣ ਵਾਸਤੇ ਕੋਈ ਇਸ ਤਰ੍ਹਾਂ ਦੀ ਕੈਮੀਕਲ ਦੀ ਵਰਤੋਂ ਕੀਤੀ ਜਾਂਦੀ ਹੈ, ਜਿਹੜਾ ਕਿ ਉਹ ਗਾੜਾ ਹੋ ਕੇ ਬਿਲਕੁਲ ਉਸੇ ਤਰ੍ਹਾਂ ਆਪਾਂ ਨੂੰ ਨਜ਼ਰ ਆਵੇਗਾ ਜਿਵੇਂ ਕਿ ਜਿਹੜੀ ਆਪਾਂ ਤਾਜ਼ੀ ਮਖਿਆਲ ਜਾਂ ਜਾਂ ਸ਼ਹਿਦ ਚੋਇਆ ਹੁੰਦਾ, ਉਹ ਉਸੇ ਤਰ੍ਹਾਂ ਨਜ਼ਰ ਆਵੇਗਾ। ਪਰ ਇਹ ਲੋਕਾਂ ਨੂੰ ਜਦੋਂ ਪੁੱਛਿਆ ਜਾਂਦਾ ਤਾਂ ਇਹ ਬਿਲਕੁਲ ਸਾਫ਼ ਮਨਾ ਕਰ ਦਿੰਦੇ ਕਿ ਦੱਸਣ ਤੋਂ, ਹਾਲਾਂਕਿ ਕੀਤਾ ਸਭ ਇਹਨਾਂ ਨੇ ਆਪ ਹੀ ਤਿਆਰ ਕੀਤਾ ਹੁੰਦਾ, ਇਹਨਾਂ ਨੂੰ ਸਭ ਪਤਾ ਵੀ ਕੀ ਕੈਮੀਕਲ ਪਾਇਆ ਜਾਂਦਾ ਕੀ। ਅਗਰ ਪ੍ਰਸ਼ਾਸਨ ਥੋੜਾ ਜਿਹਾ ਇਹਨਾਂ ਉੱਤੇ ਸ਼ਿਕੰਜਾ ਕੱਸੇਗਾ ਤਾਂ ਮੈਨੂੰ ਲੱਗਦਾ ਕਿ ਇਹ ਦੱਸ ਵੀ ਦੇਣਗੇ ਤੇ ਇਹਨਾਂ ਚੀਜ਼ਾਂ ਤੋਂ ਰੋਕ ਵੀ ਲੱਗ ਸਕੇਗੀ, ਤਾਂ ਕਿ ਜਿਹੜੇ ਇਹ ਜਾਲਸਾਜ਼ੀ ਕਰਕੇ ਸਾਡੇ ਪਿੰਡਾਂ ਦੇ ਭੋਲੇ ਭਾਲੇ ਲੋਕਾਂ ਨੂੰ ਆ ਕੇ ਗੁੰਮਰਾਹ ਕਰਦੇ ਨੇ, ਉਹ ਨਾ ਕਰਨ ਜੀ।
ਮੱਲੀ, ਸਹੀ ਗੱਲ ਤੁਸੀਂ ਕੀ ਪ੍ਰਸ਼ਾਸਨ ਬਾਰੇ, ਮੈਂ ਤੁਹਾਨੂੰ ਦੱਸ ਦੇਣਾ ਕਿ ਦੁਸ਼ਹਿਰੇ ਤੋਂ ਯਾਨੀ ਇੱਕ ਹਫ਼ਤਾ ਪਹਿਲਾਂ ਤੋਂ ਲੈ ਕੇ ਅੱਜ ਹੁਣ ਤੱਕ ਜਿਹੜੀ ਅੱਜ ਦੀ ਖਬਰ ਕੀਤੀ ਹੈ, ਲਗਾਤਾਰ ਅਸੀਂ ਅੱਠ ਪਰਦੇ ਫਾਸ਼ ਕੀਤੇ ਹੈ। ਨਕਲੀ ਖੋਇਆ ਹੈ ਨਾ, ਗੋਲ ਨਕਲੀ ਯਾਨੀ ਕਿ ਛਿਪਕਲੀ ਦਾ ਪਾਣੀ ਰਜਿੰਦਰਾ ਹਸਪਤਾਲ ਦੇ ਵਿੱਚ ਚਾਹ ਦੇ ਵਿੱਚ, ਤੇ ਸਭ ਤੋਂ ਵੱਡੀ ਗੱਲ ਖੋਇਆ ਸੀ ਤੇ ਮਰੀਆਂ ਹੋਈਆਂ ਮੱਖੀਆਂ ਰਸਗੁੱਲਿਆਂ ਵਿੱਚ ਤੇ ਪਨੀਰ ਇੰਨਾ ਕੁਇੰਟਲ ਤੁਹਾਡੇ ਲਾਗੇ ਬਰਨਾਲੇ ਕੋਲ ਫੜਿਆ ਗਿਆ ਤੇ ਇਹਨਾਂ ਦੇ ਉੱਪਰ ਕੋਈ ਕਾਰਵਾਈ ਹੋਈ। ਤੇ ਤੁਹਾਨੂੰ ਦੱਸ ਦੇਣਾ ਕਿ ਬਠਿੰਡੇ ਦੇ ਵਿੱਚ ਅਜਿਹਾ ਕੰਮ ਹੋਇਆ। ਇੱਕ ਮਿੰਟ ਮੱਲੀ ਸਾਹਿਬ, ਇੱਕ ਮਿੰਟ, ਇੱਕ ਨਾ ਆਪਣੇ ਆਪਣੇ ਨਾਲ ਜੁੜਦੇ ਆ ਸਿੱਧੂ ਸਾਹਿਬ, ਉਹ ਵੀ ਤੁਹਾਡੇ ਨਾਲ ਜਵਾਬ ਦੇਣਗੇ, ਤੁਸੀਂ ਸੁਣਿਓ ਕੀ ਕਹਿੰਦੇ ਨੇ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸੋਢੀ ਸਾਹਿਬ ਸਤਿ ਸ਼੍ਰੀ ਅਕਾਲ, ਮੱਲੀ ਸਾਹਿਬ ਦਾ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਲਵਿੰਦਰ ਜੀ, ਸਤਿ ਸ਼੍ਰੀ ਅਕਾਲ।
ਨਹੀਂ, ਇਹ ਸਿੱਧੂ ਸਾਹਿਬ ਹੈ ਜੀ, ਅੰਮ੍ਰਿਤਸਰ ਤੋਂ ਆਪਣੇ ਦਰਸ਼ਕ ਹੈ ਜੀ।
ਅੱਛਾ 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 ਜੀ, ਸਿੱਧੂ ਸਾਹਿਬ ਸਤਿ ਸ਼੍ਰੀ ਅਕਾਲ।
ਸਿੱਧੂ ਸਾਹਿਬ, ਇਹ ਨਵਾਂ ਨਵਾਂ ਪੰਗਾ ਪੈ ਗਿਆ ਵੀ ਮਾਛੀਵਾੜ ਦੇ ਵਿੱਚ ਇੱਕ ਯਾਨੀ ਕਿ ਨਕਲੀ ਸ਼ਹਿਦ ਬਣਾ ਕੇ ਵੇਚਿਆ ਜਾ ਰਿਹਾ ਹੈ।
ਕੱਲਾ ਮਾਛੀਵਾੜਾ ਹੀ ਨਾ ਕਹੋ, ਪੂਰੇ ਇੰਡੀਆ 'ਚ ਕਹੋ, ਪੰਜਾਬ 'ਚ ਕਹੋ, ਘਰ ਘਰ ਨਕਲੀ ਸ਼ਹਿਦ ਬਣਦੀ, ਨਕਲੀ ਹਰ ਚੀਜ਼ ਤਿਆਰ ਹੁੰਦੀ ਆ ਹੈਂ।
ਜੀ।
ਇਹ ਹੁਣ ਦੇਖੋ, ਜਿਹੜੀ ਨਕਲੀ ਚੀਜ਼ਾਂ ਤਿਆਰ ਹੁੰਦੀਆਂ ਨੇ, ਇਹ ਗਾਹਕ ਦੀ ਲੈਣ ਵਾਲੇ ਲੋਕਾਂ ਦੇ ਵਿੱਚ ਵੀ ਘਾਟ ਹੁੰਦੀ ਹੈ, ਇਕੱਲੀ ਵੇਚਣ ਵਾਲੇ ਦੀ ਘਾਟ ਨਹੀਂ ਹੁੰਦੀ, ਗਲਤੀ ਨਹੀਂ ਹੁੰਦੀ, ਕਿਉਂਕਿ ਅਸੀਂ ਸਸਤੀ ਚੀਜ਼ ਨੂੰ ਪੈਂਦੇ ਹਾਂ। ਜਦੋਂ ਸਸਤੀ ਚੀਜ਼ ਲਵਾਂਗੇ ਨਾ, ਫਿਰ ਡੁਪਲੀਕੇਟ ਹੀ ਮਿਲਣੀ ਹੈ ਜੀ।
ਜੀ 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 ਪਰ ਸਿੱਧੂ ਸਾਹਿਬ, ਮੈਂ ਮੈਂ ਤੁਹਾਨੂੰ ਇੱਕ ਇੱਕ ਮਾਫੀ ਚਾਹੁੰਦਾ। ਦੇਖੋ, ਇੱਥੇ ਨਾ ਕਿਸੇ ਗਾਹਕ ਨੇ, ਯਾਨੀ ਜਿਹਨੇ ਲਿੱਤਾ ਸੀ, ਯਾਨੀ ਕਿ ਉਹ ਉਹ ਲੈ ਕੇ ਗਿਆ, ਉਹਨੂੰ ਸ਼ੱਕ ਹੋਇਆ, ਤਾਂ ਜਿਹੜਾ ਗਾਹਕ ਸੀ ਉਹ ਇੱਕ ਪੱਤਰਕਾਰ ਸੀ, ਉਸਨੇ ਇਹ ਸਾਰੇ ਕੁਝ ਯਾਨੀ ਕਿ ਬੰਦ ਕਰਵਾਇਆ। ਤਾਂ ਪਰ ਹੈਰਾਨਗੀ ਇਹ ਹੈ ਕਿ ਮੱਲੀ ਸਾਹਿਬ ਜਵਾਬ ਲੈ ਰਹੇ, ਤੁਹਾਡੇ ਵਿੱਚ ਫੋਨ ਆ ਗਿਆ, ਕਿ ਸਿਹਤ ਵਿਭਾਗ ਕਿਉਂ ਨਹੀਂ ਜਾਗਦਾ? ਆਪਾਂ ਸੱਤ ਅੱਠ ਪਰਦੇਫਾਸ਼ ਕੀਤੇ ਆ ਦੁਸਹਿਰੇ ਤੋਂ ਹੁਣ ਤੱਕ।
ਦੇਖੋ ਤੁਸੀਂ, ਉਹ ਗੱਲ ਤੇ ਠੀਕ ਹੈ ਤੁਹਾਡੀ ਸੋਢੀ ਸਾਹਿਬ, ਉਹ ਸਿਹਤ ਵਿਭਾਗ ਤੇ ਸਾਰਾ ਕੁਝ ਸਰਕਾਰਾਂ ਹੀ ਤੇ ਕਰਵਾਉਂਦੀਆਂ ਨੇ, ਤਾਂ ਹੀ ਤਾਂ ਕਹਿੰਦੇ ਨਾ ਚਿੱਟਾ ਵਿਕਦਾ ਜੇ ਸਰਕਾਰਾਂ ਵਿਕਾਉਂਦੀਆਂ ਨੇ। ਇਹ ਸਰਕਾਰਾਂ ਦੇ ਹੱਥ ਹੁੰਦਾ ਨਾ ਜੀ। ਵੇਖੋ, ਇਹ ਸਰਕਾਰਾਂ ਸ਼ੋਸ਼ੇਬਾਜ਼ੀ ਹੁੰਦੀਆਂ ਨੇ, ਇੱਕ ਨੂੰ ਫੜ ਲਿਆ ਤੇ ਪੂਰੇ ਚੈਨਲਾਂ ਦੇ ਖਬਰ ਚਲਾ ਦੇਣਗੇ ਕਿ ਅਸੀਂ ਇੰਨਾ ਵੱਡਾ ਪਰਦਾ ਫਾਸ਼ ਕਰਤਾ ਜੀ, ਇੰਨੀ ਨਕਲੀ ਦਵਾਈਆਂ ਨੂੰ ਫੜਿਆ, ਇੰਨੀ ਅਸੀਂ ਉਹ ਚੀਜ਼ਾਂ ਨੂੰ ਫੜਿਆ। ਪਰ ਉਸ ਤੋਂ ਬਾਅਦ ਇਹ ਕੁੰਭਕਰਨੀ ਨੀਂਦ ਸੌ ਜਾਂਦੇ ਨਾ ਜੀ। ਜਾਂ ਤਾਂ ਰੋਜ਼ ਉਹਨੂੰ ਜਾਗਰੂਕਤਾ ਕਰਨ, ਲੋਕਾਂ ਦੇ ਵਿੱਚ ਤੁਰੇ ਫਿਰਨ, ਲੋਕਾਂ ਨੂੰ ਕੁਝ ਡਰ ਭਾਅ ਹੋਵੇ ਇਹਨਾਂ ਦਾ। ਉਹਨਾਂ ਦਾ ਤੁਸੀਂ ਦੇਖੋ ਕਿੰਨੀਆਂ ਤੁਸੀਂ ਪਹਿਲਾਂ ਜਿਹੜੀਆਂ ਨਿਊਜ਼ਾਂ ਚਲਾਈਆਂ ਸੀ, ਉਹਨਾਂ ਦਾ ਕੀ ਅਸਰ ਹੋਇਆ ਇਹਨਾਂ ਲੋਕਾਂ ਦੇ ਉੱਤੇ?
ਜੀ ਜੀ ਸਹੀ ਗੱਲ ਹੈ।
ਕੋਈ ਹੋਏ ਕਿਸੇ ਦੇ ਪਰਚੇ?
ਤੁਹਾਡੀ ਗੱਲ ਦਾ ਜਵਾਬ ਮੱਲੀ ਸਾਹਿਬ ਤੋਂ ਲੈਣਾ। ਮੱਲੀ ਸਾਹਿਬ, ਬੜੀ ਵਧੀਆ ਗੱਲ ਹੈ ਕਿ ਮੈਂ ਉਹੀ ਸਵਾਲ ਤੁਹਾਨੂੰ ਕਰ ਰਿਹਾ ਸੀ। ਦੇਖੋ, ਅਸੀਂ ਬੜੇ ਯਾਨੀ ਕਿ ਪਰਦੇਫਾਸ਼ ਕੀਤੇ, ਚਲੋ ਪਰਦੇਫਾਸ਼ ਦੀ ਗੱਲ ਨਹੀਂ ਹੁੰਦੀ, ਗੱਲ ਹੈ ਸਿਹਤ ਵਿਭਾਗ ਦੀ। ਜਦੋਂ ਤਾਂ ਦੇਖੋ ਇਹ ਦੁਸਹਿਰਿਆਂ ਦੇ ਤਿਉਹਾਰਾਂ ਦਿਨ ਆਉਂਦੇ, ਉਹ ਤਾਂ ਇਹ ਜਾਗ ਜਾਂਦੀਆਂ ਨੇ, ਨਹੀਂ ਇਹ ਸਾਰਾ ਸਾਲ ਜਾਗਦੀਆਂ ਨੇ, ਫਿਰ ਜੇਕਰ ਸੋਣਾ ਹੀ ਹੈ ਤਾਂ ਫਿਰ ਤਨਖਾਹਾਂ ਵੀ ਇੱਕ ਦੋ ਮਹੀਨੇ ਲਓ ਨਾ।
ਦੇਖੋ ਸੋਢੀ ਸਾਹਿਬ, ਕਿਤੇ ਨਾ ਕਿਤੇ ਜਾ ਕੇ ਜਿਹੜਾ ਸਿਹਤ ਵਿਭਾਗ ਹੈ ਉਹ ਜਾਗਦਾ ਨਹੀਂ, ਉਹ ਸਿਰਫ ਤੇ ਸਿਰਫ ਇੱਕ ਦਿਖਾਵੇ ਦੇ ਤੌਰ ਤੇ ਉੱਤੇ ਛਾਪੇਮਾਰੀ ਕੀਤੀ ਜਾਂਦੀ ਹੈ ਤਾਂ ਕਿ ਦੀਵਾਲੀ ਦੇ ਉੱਤੇ ਜਿਹੜਾ ਇਹਨਾਂ ਨੇ ਉਹਨਾਂ ਲੋਕਾਂ ਤੋਂ ਪੈਸਾ ਵਸੂਲਣਾ ਹੁੰਦਾ ਹੈ ਤਿਉਹਾਰਾਂ ਦੇ ਨਜ਼ਰ ਬੰਦੇ ਮੱਦੇ ਨਜ਼ਰ, ਜਿਵੇਂ ਕਿ ਆਪਾਂ ਕਹਿ ਸਕਦੇ ਕਿ ਦੀਵਾਲੀ ਆਈ ਜੀ ਸਾਨੂੰ ਦੀਵਾਲੀ ਗਿਫਟ ਦਿੱਤਾ ਜਾਵੇ।
ਜੀ
ਇਹਨਾਂ ਨੂੰ ਇਹ ਕਿ ਜਦੋਂ ਅਸੀਂ ਸ਼ਿਕੰਜਾ ਕੱਸਾਂਗੇ ਤਾਂ ਤਾਂ ਹੀ ਜਾ ਕੇ ਇਹ ਲੋਕ ਨੇ ਜਿਹੜੇ ਦੋ ਨੰਬਰ ਤੇ ਕੰਮ ਕਰਦੇ ਨੇ ਉਹ ਕਿਤੇ ਨਾ ਕਿਤੇ ਜਾ ਕੇ ਸਾਨੂੰ ਸਾਡਾ ਘਰ ਪੂਰਾ ਕਰਨਗੇ। ਪਰ ਤਿਉਹਾਰਾਂ ਤੋਂ ਬਾਅਦ ਇੱਕ ਅੱਧੇ ਦੇ ਵਿੱਚ ਤਿਉਹਾਰਾਂ ਦੇ ਵਿੱਚ ਦੇਖੋ ਜਿਹੜਾ ਇਹਨਾਂ ਦੇ ਕੋਈ ਅੜਦਾ ਨਜ਼ਰ ਆਉਂਦਾ, ਜਿਹੜਾ ਕੋਈ ਇਹਨਾਂ ਦੀ ਨਹੀਂ ਗੱਲ ਮੰਨਦਾ, ਉਸ ਦੇ ਉੱਤੇ ਪਰਚਾ ਦਰਜ ਪਾ ਕੇ ਪੂਰੇ ਪੰਜਾਬ ਵਿੱਚ ਉਸ ਨੂੰ ਹਾਈਲਾਈਟ ਕੀਤਾ ਜਾਂਦਾ ਕਿ ਦੇਖੋ ਸਿਹਤ ਵਿਭਾਗ ਦੀ ਟੀਮ ਨੇ ਛਾਪੇਮਾਰੀ ਕਰਕੇ ਪਨੀਰ ਫੜੇ, ਉਹ ਫੜੇ, ਜੇ ਫੜੇ। ਵੱਡੀ ਗੱਲ ਇਹ ਹੈ ਕਿ ਪੂਰਾ ਸਾਲ ਸਿਹਤ ਵਿਭਾਗ ਕਿੱਥੇ ਆਉਂਦਾ ਹੈ? ਉਦੋਂ ਕਿਉਂ ਨਹੀਂ ਜਾ ਕੇ ਛਾਪੇਮਾਰੀਆਂ ਕੀਤੀਆਂ ਜਾਂਦੀਆਂ?
ਜੀ
ਉਦੋਂ ਕਿਉਂ ਨਹੀਂ ਜਾ ਕੇ ਇਹਨਾਂ ਲੋਕਾਂ ਦੇ ਸ਼ਿਕੰਜੇ ਕੱਸੇ ਜਾਂਦੇ? ਕਿਉਂਕਿ ਮਠਿਆਈਆਂ, ਪਨੀਰ, ਦੁੱਧ ਪੂਰਾ ਜਿਵੇਂ ਆਪਾਂ ਬਾਰਾਂ ਮਹੀਨੇ ਕਹਿੰਦੇ ਤੀਹ ਦਿਨ ਹੀ ਵਿਕਦਾ ਜਿਹੜਾ ਨਕਲੀ ਵਿਕਦਾ, ਉਦੋਂ ਕਿਉਂ ਨਹੀਂ ਇਹ ਲੋਕ ਅਵੇਅਰ ਹੁੰਦੇ?
ਜੀ
ਕਿਉਂ ਨਹੀਂ ਇਹਨਾਂ ਨਾਲ ਕੀਤਾ? ਕਿਉਂਕਿ ਇਹਨਾਂ ਦੇ ਹਫਤਾ ਕੀਤਾ ਹੁੰਦਾ, ਇਹਨਾਂ ਦੇ ਮਹੀਨੇ ਲਏ ਜਾਂਦੇ ਆ, ਤਾਂ ਹੀ ਜਾ ਕੇ ਇਹ ਲੋਕ ਨੇ ਜਿਹੜੇ ਚੁੱਪ ਚਪੀਤੇ ਜਾਂਦੇ ਆ, ਆਪਣਾ ਮਹੀਨਾ ਲੈ ਕੇ ਵਾਪਸ ਆ ਜਾਂਦੇ। ਤੇ ਜੇਕਰ ਸਾਡੇ ਪੱਤਰਕਾਰਾਂ ਵੱਲੋਂ ਜਾਂ ਸਾਡੇ ਨਾਗਰਿਕਾਂ ਵੱਲੋਂ ਕੋਈ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਇਹ ਕਿਹਾ ਜਾਂਦਾ ਕਿ ਇਹਨਾਂ ਦਾ ਸੈਂਪਲ ਸਹੀ ਪਾਇਆ ਗਿਆ, ਇਹਨਾਂ ਦੇ ਕੋਈ ਮਿਲਾਵਟ ਨਹੀਂ ਪਾਈ ਗਈ।
ਜੀ
ਕਿਉਂ ਨਹੀਂ ਪਾਈ ਗਈ? ਕਿਉਂਕਿ ਉਹਨਾਂ ਨੂੰ ਉਹਨਾਂ ਦੇ ਜਿਹੜਾ ਚੜਾਵਾ ਚਾੜ ਦਿੱਤਾ ਜਾਂਦਾ, ਇਸੇ ਕਰਕੇ ਉਹਨਾਂ ਦੇ ਸੈਂਪਲ ਵੀ ਪਾਸ ਹੁੰਦੇ ਨੇ। ਅਗਰ ਜੋ ਚੜਾਵਾ ਨਹੀਂ ਚੜਦਾ ਤਾਂ ਉਹਨਾਂ ਦੇ ਸੈਂਪਲ ਫੇਲ ਕਰ ਦਿੱਤੇ ਜਾਂਦੇ ਨੇ। ਕਿਤੇ ਨਾ ਕਿਤੇ ਜਾ ਕੇ ਸਾਰਾ ਫੇਲੀਅਰ ਸਾਡੇ ਪੰਜਾਬ ਦੇ ਵਿੱਚ ਸਾਡੇ ਸਿਹਤ ਵਿਭਾਗ ਦਾ, ਸਾਡੀ ਪੰਜਾਬ ਸਰਕਾਰ ਦਾ ਹੈ, ਸਿੱਧੇ ਦਾ ਸਿੱਧਾ ਆਪਾਂ ਕਹਿ ਸਕਦੇ ਹਾਂ ਗ੍ਰਹਿ ਮੰਤਰਾਲਿਆਂ ਦਾ, ਜਿਹੜੇ ਕਿ ਇਹਨਾਂ ਦੇ ਕਿਉਂ ਨਹੀਂ ਸ਼ਿਕੰਜਾ ਕੱਸਦੇ, ਕਿਉਂ ਨਹੀਂ ਇਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਮਹੀਨੇ ਦੇ ਮਹੀਨੇ ਪੂਰੇ ਦੇ ਪੂਰੇ ਆਪਣੇ ਡਿਸਟ੍ਰਿਕਟ ਦੇ ਵਿੱਚ ਚੈੱਕਅਪ ਕਰੋ, ਕਿੱਥੇ ਜਿਹੜੀਆਂ ਦੁੱਧ ਵਾਲੀਆਂ ਆਪਾਂ ਕਹਿ ਸਕਦੇ ਹਾਂ ਡੈਰੀਆਂ ਨੇ, ਕਿੱਥੇ ਮਠਿਆਈ ਦੀਆਂ ਦੁਕਾਨਾਂ ਨੇ, ਹਰ ਇੱਕ ਚੀਜ਼।
ਨਹੀਂ ਜੀ ਜੀ ਹਾਂ
ਦੇਖੋ, ਇੱਕ ਹੋਰ ਵੀ ਦੱਸ ਦੇਣਾ, ਤਿਉਹਾਰਾਂ ਦੇ ਮੱਦੇ ਨਜ਼ਰ ਜਿਵੇਂ ਹੁਣ ਨਵੇਂ ਸਾਲ ਦਾ ਸਿਸਟਮ ਹੈ, ਇਹਦੇ ਵਿੱਚ ਆਪਾਂ ਦੇਖ ਸਕਦੇ ਕਿ ਜੇ ਆਪਾਂ ਮੀਟ ਸ਼ਾਪ ਦੇ ਉੱਤੇ ਜਾਈਏ ਤਾਂ ਤੁਹਾਨੂੰ ਉਹ ਵੀ ਦੇਖੋ ਸਾਫ਼ ਸੁਥਰਾ ਨਹੀਂ ਮਿਲੇਗਾ।
ਜੀ,
ਉਹ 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 ਵੀ ਹੋ ਸਕਦਾ ਪਤਾ ਨਹੀਂ ਕੀ ਚੀਜ਼ ਹੈ, ਕਾਹਦਾ ਕਰਿਆ ਕਾਹਦਾ ਨਹੀਂ, ਸਿਰਫ ਆਪਾਂ ਨੂੰ ਦਿਖਾਵੇ ਦੇ ਤੌਰ ਤੇ ਟੰਗਿਆ ਹੁੰਦਾ ਕਿ ਬੱਕਰੇ ਦੇ ਜਾਂ ਕਦੇ, ਉਹਦੇ ਵਿੱਚ ਵੀ ਮਿਲਾਵਟ ਪਾਈ ਜਾਂਦੀ ਹੈ। ਪਰ ਸਿਹਤ ਵਿਭਾਗ ਦੀ ਟੀਮ ਨੂੰ ਅਸੀਂ ਕਈ ਵਾਰ ਜਾ ਕੇ ਸ਼ਿਕਾਇਤਾਂ ਵੀ ਕਰ ਚੁੱਕੇ ਹਾਂ, ਆਉਂਦੇ ਆ ਖਾਨਾ ਪੂਰਤੀ ਕਰ ਜਾਂਦੇ, ਪਰ ਜਿਹੜੀ ਕੋਈ ਵੀ ਕਾਰਵਾਈ ਕੀਤੀ ਨਹੀਂ ਜਾਂਦੀ। ਇਸੇ ਕਰਕੇ ਲੋਕ ਨੇ ਜਿਹੜੇ ਧੜੱਲੇ ਨਾਲ ਦੋ ਨੰਬਰ ਦੇ ਕੰਮ ਕਰਦੇ ਆ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ। ਤਾਂ ਅੱਜ ਜਿਹੜਾ ਆਪਾਂ ਦੇਖ ਹੀ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਸ਼ਹਿਦ ਵੀ ਨਕਲੀ ਵਿਕ ਕੇ ਜਿਹੜਾ ਬਾਜ਼ਾਰਾਂ ਦੇ ਵਿੱਚ ਪਹੁੰਚ ਗਿਆ, ਘਰਾਂ ਦੇ ਵਿੱਚ ਪਹੁੰਚ ਗਿਆ।
ਜੀ ਜੀ
ਤੇ ਇੱਕ ਗੁੜ ਤੁਹਾਨੂੰ ਦੱਸ ਦੇਣਾ, ਤੁਹਾਡੇ ਦੱਸ ਦੀ ਕਿ ਪਟਿਆਲੇ ਤੋਂ ਅੱਗੇ ਰਾਜਪੁਰਾ ਬਨੂੜ ਚੰਡੀਗੜ੍ਹ ਨੂੰ ਜਾਂਦਾ ਤਾਂ ਗੁੜ ਵੀ ਬਣਾ ਜਿਹੜਾ ਬਣਾਵਟੀ ਤਿਆਰ ਕੀਤਾ ਜਾਂਦਾ, ਜਿਹੜਾ ਕਿ ਆਪਾਂ ਕਹਿ ਨਹੀਂ ਸਕਦੇ ਕਿ ਉਹ ਸ਼ੂਗਰ ਕੇਨ ਤੋਂ ਤਿਆਰ ਕੀਤਾ ਜਾਂਦਾ, ਉਹ ਵੀ ਜਿਹੜਾ ਖੰਡ ਦੇ ਵਿੱਚ ਮਿਲਾਵਟ ਕਰਕੇ ਲੋਕਾਂ ਨੂੰ ਪਰੋਸਿਆ ਜਾਂਦਾ ਤਾਂ ਕਿ ਜੋ ਚੰਡੀਗੜ੍ਹ ਦੇ ਭੋਲੇ ਭਾਲੇ ਲੋਕ ਨੇ ਉਹਨਾਂ ਨੂੰ ਕਹਿੰਦੇ ਵੀ ਸ਼ੁੱਧ ਗੁੜ ਆ, ਤਾਜ਼ਾ ਗੁੜ ਅਸੀਂ ਲੈ ਚਲੀਏ, ਪਰ ਉਹਦੇ ਵਿੱਚ ਵੀ ਦੇਖੋ ਮਿਲਾਵਟ ਪਾਈ ਜਾ ਰਹੀ ਹੈ ਜੀ।
ਮਲੀ ਸਾਹਿਬ, ਫਿਰ ਯਾਨੀ ਦੇਖੋ ਮੈਨੂੰ ਸਾਰਾ ਕੁਝ ਪਤਾ ਹੈ, ਮੈਂ ਉਹਦੀ ਖਬਰ ਨਸ਼ਰ ਵੀ ਕੀਤੀ ਕਿਉਂਕਿ ਬਨੂੜ ਮੇਰਾ ਪਿੰਡ ਹੈ। ਚਲੋ ਗੱਲ ਉਹ ਨਹੀਂ, ਗੱਲ ਇਹ ਹੈ ਕਿ ਜਿਵੇਂ ਤੁਸੀਂ ਆਪਣਾ ਤਰ ਰੱਖਿਆ, ਫਿਰ ਇਸਦਾ ਮਤਲਬ ਤਾਂ ਦੇਖੋ ਜਿਵੇਂ ਸਿਹਤ ਵਿਭਾਗ ਦੀ ਟੀਮਾਂ ਸਭ ਨੂੰ ਪਤਾ ਹੈ, ਤਾਂ ਫਿਰ ਕਿਤੇ ਨਾ ਕਿਤੇ ਜਿਹੜੇ ਵੱਡੇ ਵੱਡੇ ਮੰਤਰੀ ਨੇ ਨਾ ਉੱਥੋਂ ਦੇ, ਉਹਨਾਂ ਦੀ ਮਿਲੀ ਭੁਗਤ ਸਾਹਮਣੇ ਆਉਂਦੀ ਹੈ। ਤਾਂ ਹੀ ਤਾਂ ਦੇਖੋ ਉੱਥੇ ਕੋਈ ਸਿਹਤ ਵਿਭਾਗ ਟੀਮ ਨਹੀਂ ਗਈ, ਉੱਥੇ ਪੱਤਰਕਾਰਾਂ ਜਾ ਕੇ ਉਹ ਵਿਅਕਤੀ ਨੂੰ ਫੜਿਆ, ਉਹ ਔਰਤਾਂ ਚਲੋ ਪ੍ਰਵਾਸੀ ਗਰੀਬ ਸੀਗੀਆਂ, ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਤੇ, ਅੱਜ ਤੱਕ ਕਾਰਵਾਈ ਨਹੀਂ।
ਦੇਖੋ, ਬਿਲਕੁਲ ਮੈਂ ਉਹੀ ਗੱਲ ਕਹਿ ਰਿਹਾ ਕਿ ਕਾਰਵਾਈ ਕਿਉਂ ਨਹੀਂ ਹੋਈ, ਕਿਉਂਕਿ ਸਿਹਤ ਵਿਭਾਗ ਦਾ ਫੇਲੀਅਰ ਹੈ। ਅਗਰ ਇੱਥੇ ਆ ਕੇ ਜਿਹੜਾ ਸਿਹਤ ਵਿਭਾਗ ਦੇ ਇੱਕ ਵੱਡਾ ਸਵਾਲੀਆ ਨਿਸ਼ਾਨ, ਸਵਾਲੀਆ ਚਿੰਨ੍ਹ ਹੈ ਵੀ ਕਿਉਂ ਇਸ ਤਰ੍ਹਾਂ ਧੜੱਲੇ ਨਾਲ ਜਿਹੜੇ ਨੇ ਇਹ ਪ੍ਰਵਾਸੀ ਮਜ਼ਦੂਰ ਨੇ ਉਹ ਉਹ ਜਿਹੜੇ ਡੁਪਲੀਕੇਟ ਸ਼ਹਿਦ ਬਣਾ ਕੇ ਪਿੰਡਾਂ ਦੇ ਵਿੱਚ ਵੇਚਦੇ ਨੇ, ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਲੱਗਦਾ ਕਿ ਅਗਰ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਦੇ ਤਾਂ ਬਿਲਕੁਲ ਸਿਹਤ ਵਿਭਾਗ ਦੇ ਉੱਪਰ ਹੀ ਜਿਹੜੀ ਤੰਜ ਕੱਸੇ ਜਾਣਗੇ। ਇਸੇ ਕਰਕੇ ਸਿਹਤ ਵਿਭਾਗ ਜਿਹੜਾ ਕੋਈ ਵੀ ਕਾਰਵਾਈ ਕਰਨ ਤੋਂ ਆਨਾਕਾਨੀ ਵੱਟਦਾ ਨਜ਼ਰ ਵੀ ਆ ਰਿਹਾ। ਚਾਹੀਦਾ ਇਹ ਹੈ ਕਿ ਦੇਖੋ ਪੂਰਾ ਸਿਹਤ ਵਿਭਾਗ, ਜਿਵੇਂ ਤੁਸੀਂ ਦੱਸਿਆ ਕਿ ਜੇ ਆਪਾਂ ਡੀਐਚਓ ਨਾਲ ਗੱਲ ਕਰੀਏ ਤਾਂ ਡੀਐਚਓ ਦਾ ਵੀ ਕਿਤੇ ਨਾ ਕਿਤੇ ਜਾ ਕੇ ਰੋਲ ਆ, ਮਿਨਿਸਟਰੀਆਂ ਤੱਕ, ਮਿਨਿਸਟਰਾਂ ਤੱਕ ਜਾਂਦਾ, ਉੱਥੋਂ ਦੇ ਲੋਕਲ ਐਮਐਲਏ ਤੱਕ ਜਾਂਦਾ, ਕਿਉਂਕਿ ਉਹਨਾਂ ਦਾ ਕਹਿਣਾ ਕਿ ਸਾਡਾ ਸਾਨੂੰ ਸਾਰੇ ਪਾਸੋਂ ਪੈਸਾ ਇਕੱਠਾ ਕਰਕੇ ਸ਼ੇਅਰ ਕਰਨਾ ਪੈਂਦਾ, ਅਸੀਂ ਕਿੱਥੋਂ ਪੈਸਾ ਇਕੱਠਾ ਕਰਨਾ, ਇੱਥੋਂ ਹੀ ਉਗਰਾਹੀ ਕਰਕੇ ਜਿਹੜੀ ਹੈ ਐਮਐਲਏ ਮੰਤਰੀਆਂ ਜਾਂ ਸਾਡੇ ਡਿਪਾਰਟਮੈਂਟ ਦੇ ਜੋ ਸੀਨੀਅਰ ਅਧਿਕਾਰੀ ਉਹਨਾਂ ਨੂੰ ਦੇਣੀਆਂ ਪੈਂਦੀਆਂ ਨੇ। ਵੱਡੀ ਗੱਲ ਹੈ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਜ਼ੀਰੋ ਟੋਲਰੈਂਸ ਤੇ ਕਰਪਸ਼ਨ ਖਤਮ ਕੀਤੀ ਜਾਵੇਗੀ, ਪਰ ਦੂਜੇ ਪਾਸੇ ਇਹਨਾਂ ਦੇ ਅਧਿਕਾਰੀ ਨੇ ਜਿਹੜੇ ਉਹ ਉਹ ਸ਼ਰੇਆਮ ਹੀ ਜਿਹੜੇ ਮਿਲਾਵਟੀ ਦੁੱਧ ਵੇਚਦੇ ਨੇ, ਦਹੀਂ ਵੇਚਦੇ ਨੇ, ਪਨੀਰ ਜਾਂ ਸ਼ਹਿਦ ਵੇਚਦੇ ਨੇ ਜਾਂ ਗੁੜ ਵੇਚਦੇ ਨੇ, ਉਹਨਾਂ ਤੋਂ ਹਫ਼ਤਾਵਾਰੀ ਲੈ ਕੇ ਆਪਣੇ ਘਰ ਭਰਦੇ ਨਜ਼ਰ ਆਏ ਨੇ।
ਜੀ
ਉਹਨਾਂ ਨੂੰ ਕੋਈ ਕਿਸੇ ਚੀਜ਼ ਦਾ khauf ਨਹੀਂ, ਕੋਈ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਪਰ ਵੱਡਾ ਇਹ ਹੈ ਕਿ ਉਹ ਸਾਡੇ ਲੋਕਾਂ ਦੇ ਨਾਲ ਜਿਹੜਾ ਇੱਕ ਸਾਡੀ ਸਿਹਤ ਨਾਲ ਖਿਲਵਾੜ ਕਰਦੇ ਨਜ਼ਰ ਆ ਰਹੇ ਨੇ ਜੀ।
ਜੀ ਆਪਾਂ ਆਪਾਂ ਸਿੱਧੂ ਸਾਹਿਬ ਬਹੁਤ ਦੇਰ ਤੋਂ ਲਾਈਨ ਤੇ ਨੇ। ਸਿੱਧੂ ਸਾਹਿਬ, ਮੇਰੇ ਸ਼ਹਿਰ ਤੋਂ ਹੀ ਸਿਹਤ ਮੰਤਰੀ ਡਾਕਟਰ ਬਲਵੀਰ ਨੇ, ਤੇ ਆਪਾਂ ਉਹਨਾਂ ਨੂੰ ਮੈਸੇਜ ਦੇਣਾ ਕਿ ਦੇਖੋ ਜਿਹੜਾ ਇਹ ਸ਼ਹਿਦ ਫੜਿਆ ਗਿਆ, ਇਹ ਪੱਤਰਕਾਰਾਂ ਵੱਲੋਂ ਫੜਿਆ ਗਿਆ। ਗੱਲ ਸ਼ਹਿਦ ਦੀ ਨਹੀਂ, ਜਿਹੜੀਆਂ ਟੀਮਾਂ ਸੁੱਤੀਆਂ ਹੋਈਆਂ, ਇਹ ਜਿਹੜੇ ਮੰਤਰੀ ਵੱਡੇ ਵੱਡੇ ਹੈ ਨਾ, ਆਪਾਂ ਲੋਕਾਂ 'ਚ ਤਾਂ ਆਏ ਨੇ, ਫਿਰ ਸਾਨੂੰ ਫਾਇਦਾ ਕੀ ਹੋਇਆ? ਬਦਲਾਅ ਤਾਂ ਕਿਤੇ ਨਹੀਂ ਦਿਖਿਆ ਨਾ। ਅੱਜ ਤਾਂ ਪੰਜਾਬ ਦਾ ਫਿਰ ਉਸ ਤੋਂ ਮਾੜਾ ਹਾਲ ਹੋ ਗਿਆ ਨਾ, ਅਸੀਂ ਖਾ ਪੀ ਨਹੀਂ ਸਕਦੇ ਵਧੀਆ।
ਸੋਢੀ ਸਾਹਿਬ, ਗੱਲ ਇਹ ਹੈ ਨਾ, ਤੁਸੀਂ ਇਹ ਚੀਜ਼ ਨੂੰ ਵੇਖੋ ਨਾ, ਤੁਸੀਂ ਜੇ ਕਿਸੇ ਦੇ ਸਿਹਤ ਵਿਭਾਗ ਨੇ ਕਿਸੇ ਦੁਕਾਨ ਤੇ ਜਾਂ ਕਿਸੇ ਮਾਰਕੀਟ 'ਤੇ ਛਾਪਾ ਮਾਰਨਾ ਹੁੰਦਾ ਨਾ, ਉਸ ਤੋਂ ਪਹਿਲਾਂ ਉਹ ਦੁਕਾਨਾਂ ਮਾਰਕੀਟ ਬੰਦ ਹੋ ਜਾਂਦੀ ਹੈ। ਤੁਸੀਂ ਇਹ ਦੇਖੋ ਕਿ ਉਹਦੇ ਵਿੱਚ ਜੇ ਰਲੀ ਮਿਲੀ ਭੁਗਤ ਨਹੀਂ ਤਾਂ ਫਿਰ ਉਹਨਾਂ ਲੋਕਾਂ ਨੂੰ ਕਿਵੇਂ ਉਹ ਚੀਜ਼ ਦੀ ਖਬਰ ਮਿਲ ਜਾਂਦੀ ਉਹਨਾਂ ਦੇ ਆਉਣ ਤੋਂ ਪਹਿਲਾਂ, ਕਿਉਂਕਿ ਇਹ ਸਿਹਤ ਵਿਭਾਗ ਦੇ ਕਰਮਚਾਰੀ ਹੁੰਦੇ ਨੇ ਜਿਹੜੇ ਉਹਨਾਂ ਨੂੰ ਪਹਿਲਾਂ ਇੱਕ ਦੁਕਾਨ ਵਾਲੇ ਨੂੰ ਫੋਨ ਕਰ ਦਿੰਦੇ, ਜਾਂ ਜਿਨ੍ਹਾਂ ਨੇ ਪ੍ਰਧਾਨ ਬਣਾਇਆ ਹੁੰਦਾ ਜਾਂ ਜਿਨ੍ਹਾਂ ਕੋਲ ਪੈਸਾ ਲੈਣਾ, ਜਿਵੇਂ ਮੱਲੀ ਸਾਹਿਬ ਕਹਿੰਦੇ ਨੇ, ਉਹ ਇੱਕ ਬੰਦੇ ਨੂੰ ਅੱਗੇ ਰੱਖਿਆ ਹੁੰਦਾ ਮੂਹਰੇ ਕਿ ਤੇਰੇ ਕੋਲ ਭਾਈ ਇੰਨੇ ਪੈਸੇ ਲੈ ਜਾਣ, ਕਿ ਮਹੀਨੇ ਬਾਅਦ ਜਾਂ ਹਫ਼ਤੇ ਬਾਅਦ ਕੀਤਾ ਹੁੰਦਾ, ਉਹਨੂੰ ਉਹ ਫੋਨ ਕਰਦੇ, ਉਹ ਫਿਰ ਪੂਰੀ ਮਾਰਕੀਟ ਬੰਦ ਹੋ ਜਾਂਦੀ ਆ। ਹੁਣ ਮੈਂ ਵੇਖਦਾ, ਅੱਜ ਦੀ ਗੱਲ ਸੁਣੋ, ਮੈਂ ਅੱਜ ਦੀ ਤਾਜ਼ਾ ਗੱਲ ਹੈ, ਮੈਂ ਕਿਤੇ ਨਾ ਦੁਕਾਨ ਤੇ ਕਰਿਆਨੇ ਵਾਲੀ ਬੜੇ ਵੱਡੇ ਸਟੋਰ ਤੇ ਮੈਂ ਕੋਈ ਸਮਾਨ ਲੈਣ ਗਿਆ ਸੀ ਤੇ ਉੱਥੇ ਨਾ ਡੁਪਲੀਕੇਟ ਖਸਖਾਸ ਵੀ ਉਹਦੇ ਕੋਲ ਹੈਗੀ ਸੀ। ਉਹ ਉਹ ਲਾਲਾ ਜਿਹੜਾ ਹੱਸਣ ਡਿਆ ਸੀ, ਮੈਨੂੰ ਉਹਨੇ ਆਪ ਦੱਸਿਆ, ਕਹਿੰਦਾ ਯਾਰ ਲੋਕੀ ਪੈਸੇ ਨਹੀਂ ਭਰਦੇ ਨੇ, ਕਹਿੰਦਾ ਹੁਣ ਇਹੀ ਦੁਕਾਨਾਂ ਵਾਲੇ ਸਾਡੇ ਕੋਲ ਅੱਗੇ ਜਾ ਕੇ ਡੁਪਲੀਕੇਟ ਖਸਖਾਸ ਵੇਚੀ ਜਾਂਦੇ ਨੇ। ਹੁਣ ਦੱਸੋ ਕੀ ਇੱਥੇ ਕਰੇਗਾ ਦੁਨੀਆ ਤੇ?
ਹੂੰ
ਹੁਣ ਜ਼ਹਿਰ ਵੇਚਣ ਦੇ ਨੇ, ਜ਼ਹਿਰ ਖਵਾਉਂਦੇ ਨੇ, ਪਰ ਸਰਕਾਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਕੁਛ ਨਹੀਂ ਹੁੰਦਾ।
ਹੂੰ ਪਤਾ ਕੀ ਹੁੰਦਾ, ਚਲੋ ਤੁਹਾਡੀ ਗੱਲ ਨਾਲ ਸਹਿਮਤ ਹਾਂ ਸਿੱਧੂ ਸਾਹਿਬ, ਪਰ ਪਤਾ ਕੀ ਹੈ, ਥੋੜ੍ਹੀ ਜਿਹੀ ਗਲਤੀ ਆਪਣੇ ਲੋਕਾਂ ਦੀ ਵੀ ਹੈ। ਚਲੋ ਅਸੀਂ ਮੰਨਦੇ ਹਾਂ ਕਿ ਉਹ ਤਾਂ ਹੇਰਾਫੇਰੀ ਕਰ ਰਹੇ ਨੇ, ਤੇ ਸਾਡੇ ਜਿਹੜੇ ਲੋਕ ਨੇ ਨਾ, ਇਹ ਕਿਤੇ ਨਾ ਕਿਤੇ ਸਸਤੀ ਚੀਜ਼ ਦੇ ਕੇ ਇਹ ਫਸ ਨਹੀਂ ਰਹੇ, ਗਲਤੀ ਇਹਨਾਂ ਦੀ ਨਹੀਂ ਹੈਗੀ। ਸਿੱਧੂ ਸਾਹਿਬ ਤੁਸੀਂ ਦੱਸੋ। ਸਿੱਧੂ ਸਾਹਿਬ ਉਹ ਲਾਈਨ ਤੋਂ ਕੱਟ ਗਏ, ਚੌਹਾਨ ਸਾਹਿਬ ਲਾਈਨ ਤੇ ਆ ਰਹੇ ਨੇ। ਚੌਹਾਨ ਸਾਹਿਬ ਜਦੋਂ ਆਣਗੇ ਯੂ ਐਸ ਤੋਂ ਕਾਲ ਕਰਦੇ, ਆਪਾਂ ਇਹਨੂੰ ਲਾਂਗੇ। ਤੇ ਤੁਸੀਂ ਦੱਸੋ ਮੱਲੀ ਸਾਹਿਬ, ਕਿਤੇ ਕਿਤੇ ਗਲਤੀ ਆਪਣੇ ਲੋਕਾਂ ਦੀ ਨਹੀਂ ਹੈ?
ਬਿਲਕੁਲ, ਦੇਖੋ ਸੋਢੀ ਸਾਹਿਬ, ਜਦੋਂ ਪਿੱਛੇ ਆਪਾਂ ਇੱਕ ਖਬਰ ਨਸ਼ਰ ਵੀ ਕਰੀ ਸੀ ਜਿਹਦੇ ਵਿੱਚ ਡੁਪਲੀਕੇਟ ਪਨੀਰ ਦੀ ਗੱਲ ਸਾਹਮਣੇ ਆਈ ਸੀ ਕਿ ਜਿਹੜਾ ਅਸਲ ਪਨੀਰ ਹੈ ਸਾਢੇ ਤਿੰਨ ਸੌ ਦਾ ਹੈ ਤਾਂ ਜਿਹੜਾ ਡੁਪਲੀਕੇਟ ਹੈ ਦੋ ਸੌ ਦਾ ਹੈ।
ਨਾ? ਹਾਂਜੀ ਹਾਂਜੀ ਜੀ
ਤਾਂ ਜਦੋਂ ਸਾਡੇ ਲੋਕਾਂ ਨੂੰ ਆਪਾਂ ਨੂੰ ਪਤਾ ਹੈ ਕਿ ਸਾਢੇ ਤਿੰਨ ਸੌ ਵਾਲੀ ਚੀਜ਼ ਦੋ ਸੌ 'ਚ ਮਿਲਦੀ ਹੈ, ਤਾਂ ਕਿਤੇ ਨਾ ਕਿਤੇ ਜਾ ਕੇ ਉਹ ਕਿਸ ਤਰ੍ਹਾਂ ਆਪਾਂ ਨੂੰ ਸਾਫ਼ ਸੁਥਰੀ ਜਾਂ ਕਿਸ ਤਰ੍ਹਾਂ ਸ਼ੁੱਧ ਮਿਲੇਗੀ। ਪਰ ਅਸੀਂ ਕੀ ਦੇਖਦੇ ਹਾਂ ਕਿ ਸਾਨੂੰ ਚੀਜ਼ ਸਸਤੀ ਮਿਲ ਗਈ, ਅਸੀਂ ਸਸਤੀ ਵੱਲ ਜ਼ਰੂਰ ਦੇਖਦੇ ਹਾਂ, ਪਰ ਅਸੀਂ ਇਹ ਨਹੀਂ ਦੇਖਦੇ ਵੀ ਇਹ ਕਿਸ ਚੀਜ਼ ਤੋਂ ਤਿਆਰ ਹੋਈ ਹੈ, ਸਾਡੀ ਸਿਹਤ ਵਾਸਤੇ ਹਾਨੀਕਾਰਕ ਹੈ ਜਾਂ ਲਾਭਦਾਇਕ ਹੈ। ਉਹਨਾਂ ਚੀਜ਼ਾਂ ਨੂੰ ਨਹੀਂ ਅਸੀਂ ਦੇਖਦੇ। ਉੱਥੇ ਕਿਤੇ ਨਾ ਕਿਤੇ ਸਾਡੇ ਵਿੱਚ ਵੀ ਫੇਲੀਅਰ ਹੈ ਕਿ ਅਸੀਂ ਇੱਕ ਗੱਲ ਕਰੀਏ ਕਿ ਸਾਨੂੰ ਸਾਫ਼ ਸੁਥਰੀ ਕੁਆਲਿਟੀ ਦਾ ਜਿਹੜਾ ਪਨੀਰ ਦਿੱਤਾ ਜਾਵੇ, ਸਾਫ਼ ਸੁਥਰੀ ਕੁਆਲਿਟੀ ਦੀ ਮਠਿਆਈ ਦਿੱਤੀ ਜਾਵੇ, ਪਰ ਬੇਸ਼ੱਕ ਦਸ ਰੁਪਏ ਉਹ ਦੂਸਰੇ ਚੀਜ਼ਾਂ ਨਾਲੋਂ ਮਹਿੰਗੀ ਮਿਲ ਜੇ, ਪਰ ਉਹ ਸਸਤੀ ਲੈਣ ਦੀ ਕੋਸ਼ਿਸ਼ ਨਾ ਕਰੋ।
ਜੀ।
ਦੇਖੋ, ਸਰੀਰ ਵਾਸਤੇ, ਖਾਣ ਪੀਣ ਵਾਸਤੇ ਕੋਈ ਵੀ ਇਸ ਤਰ੍ਹਾਂ ਦਾ ਆਪਾਂ ਸਮਝੌਤਾ ਨਾ ਕਰੋ ਕਿ ਆਪਾਂ ਸਸਤੀ ਚੀਜ਼ ਖਾ ਕੇ ਆਪਾਂ ਉਹਨੂੰ ਖਾ ਕੇ ਬਿਮਾਰ ਹੋਈਏ ਤੇ ਉਸ ਤੋਂ ਜ਼ਿਆਦਾ ਪੈਸਾ ਜਿਹੜਾ ਆਪਾਂ ਨੂੰ ਆਪਣੀ ਸਿਹਤ ਉੱਤੇ ਲਾਉਣਾ ਪੈ ਜੇ। ਕਿਤੇ ਨਾ ਕਿਤੇ ਚੀਜ਼ ਜਾ ਕੇ ਇਹ ਲੋਕਾਂ ਨੂੰ, ਸਾਡਿਆਂ ਨੂੰ ਵੀ ਅਵੇਅਰ ਹੋਣਾ ਪਵੇਗਾ, ਜਾਗਰਤ ਹੋਣਾ ਪਵੇਗਾ।
ਮੱਲੀ ਸਾਹਿਬ, ਮੱਲੀ ਸਾਹਿਬ, ਮੱਲੀ ਸਾਹਿਬ ਇੱਕ ਮਿੰਟ, ਚੌਹਾਨ ਸਾਹਿਬ ਜੁੜ ਗਏ ਯੂ ਐਸ ਏ ਤੋਂ। ਮੈਂ ਤੁਹਾਨੂੰ ਦੁਬਾਰਾ ਲਾਈਨ ਤੇ ਲੈਣਾ ਕਿਉਂਕਿ ਤੁਸੀਂ ਆਪਣਾ ਤਿਉਹਾਰ ਇੰਜੋਏ ਕਰੋ, ਜੇ ਲੋੜ ਪਏ ਤੁਹਾਨੂੰ ਲਾਈਨ ਤੇ ਲਾਂਗਾ। ਤਾਂ ਚੌਹਾਨ ਸਾਹਿਬ ਸਤਿ ਸ੍ਰੀ ਅਕਾਲ ਜੀ।
ਓਕੇ ਜੀ, ਓਕੇ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣਾ ਸੋਢੀ ਸਾਹਿਬ ਵੀਰ ਜੀ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰ ਭਰੀ ਪੰਜਾਬ ਨੂੰ ਪਿਆਰੇ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਭਰੀ ਜੀ। ਮੈਂ ਚੌਹਾਨ ਬੋਲਦਾ ਜੀ।
ਹਾਂ, ਸਾਰਿਆਂ ਨੂੰ ਤੁਹਾਡਾ ਪਤਾ ਹੀ, ਸਾਡੇ ਸਾਰੇ ਦਰਸ਼ਕ ਤੁਹਾਡੇ ਤੋਂ ਰੂ ਰੂਬਰੂ ਜਾਣੂ ਨੇ ਜੀ।
ਜੀ ਜੀ sir, thank you sir, thank you sir. ਮੈਂ ਦੇਖਿਆ, ਬੜਾ ਸੋਹਣਾ ਤੁਸੀਂ ਮੁੱਦਾ- ਮੁੱਦਾ ਲੈ ਕੇ ਆਏ ਸਰ। ਸਰ, ਇਹ ਮੁੱਦੇ ਤੇ ਮੈਂ ਨਾ ਗੱਲ ਇਹ ਮੁੱਦੇ ਤੇ ਕੀਤੀ ਸੀ ਸਰ ਗੱਲ ਆਪਣੇ ਮੇਰੇ ਨਾ ਡਾਕਟਰ ਸਾਹਿਬ ਲਖਵੀਰ ਸਾਹਿਬ ਨਾਲ ਵੀ ਗੱਲ ਹੋਈ ਸੀ ਮੇਰੀ ਇੱਕ ਦਿਨ।
ਜੀ।
ਦੋ ਵਾਰੀ ਮੈਂ ਗੱਲ ਕਰ ਚੁੱਕਾ ਨਾਲ, ਹਾਂਜੀ, ਦੋ ਵਾਰੀ ਮੇਰੀ ਗੱਲ ਹੋਈ ਹੈ ਸਰ ਡਾਕਟਰ ਸਾਹਿਬ ਨਾਲ, ਤੇ ਹੁਸ਼ਿਆਰਪੁਰ ਤੋਂ ਨੇ ਉਹ ਫੂਡ ਇੰਸਪੈਕਟਰ। ਤੇ ਮੈਂ ਉਹਨਾਂ ਨੂੰ ਕਾਫੀ ਉਹਨਾਂ ਨੂੰ ਕੰਗ੍ਰੈਚੁਲੇਸ਼ਨ ਕੀਤਾ ਸੀ ਤੇ ਮੈਂ ਕਿਹਾ ਤੁਸੀਂ ਬਹੁਤ ਹੌਸਲਾ ਅਫਜ਼ਾਈ ਮੈਂ ਕੀਤੀ, ਮੈਂ ਕਿਹਾ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ ਤੇ ਬੜਾ ਚੰਗਾ ਲੱਗਦਾ। ਮੈਂ ਕਿਹਾ ਇਸੇ ਤਰ੍ਹਾਂ ਹੀ ਡਟੇ ਰਹੋ ਤੇ ਨਾਲ ਹੋਰ ਵੀ ਅਫੀਸਰ ਲਾਓ ਤੇ ਮਾਨ ਸਾਹਿਬ ਅੱਗੇ ਬੇਨਤੀ ਕਰਾਂਗੇ ਕਿ ਉਹ ਤੁਹਾਨੂੰ ਸਿਕਿਉਰਿਟੀ ਪੂਰੀ ਦੇਣ ਤੇ ਤੁਸੀਂ ਜਾ ਕੇ ਪੂਰਾ ਮਤਲਬ ਦੇਖੋ ਪੰਜਾਬ ਨੂੰ ਪੂਰਾ ਜਿੱਥੇ ਵੀ ਜਿੱਥੇ ਨਕਲੀ ਚੀਜ਼ਾਂ ਬਣਦੀਆਂ ਨੇ ਜਾਂ ਹਲਵਾਈਆਂ ਦੁਕਾਨਾਂ ਜਿੱਥੇ ਤੁਸੀਂ ਰੇਡ ਮਾਰਦੇ ਹੋ, ਬਿਲਕੁਲ ਸਮਾਨ ਸਹੀ ਮਿਲਣਾ ਚਾਹੀਦਾ ਬੱਚਿਆਂ ਨੂੰ। ਸਰ, ਮੈਂ ਇਹਦੇ ਬਾਰੇ ਗੱਲ ਕੀਤੀ ਸੀ ਉਹਨਾਂ ਨਾਲ ਵੀ। ਤੇ ਸਰ, ਇਹ ਵੀ ਇੱਕ ਬੜਾ ਵੱਡਾ ਮੁੱਦਾ, ਦੇਖੋ ਨਕਲੀ ਸ਼ਹਿਦ ਸਭ ਬਣਾ ਰਹੇ ਨੇ ਸਰ।
ਜੀ।
ਦੇਖੋ, ਸ਼ਹਿਦ ਆਪਾਂ ਬੱਚਿਆਂ ਵਾਸਤੇ ਜਾਂ ਬਜ਼ੁਰਗਾਂ ਵਾਸਤੇ ਯੂਜ਼ ਕਰਨੇ ਆ, ਜਿਵੇਂ ਕਿਸੇ ਖੰਘ ਲੱਗੀ ਹੋਵੇ ਜਾਂ ਸਰਦੀ ਦੇ ਵਿੱਚ ਆਪਾਂ ਸੋਚਦੇ ਹਾਂ ਵੀ ਚਲੋ ਦਿੱਤੀ ਜਾਵੇ ਮਾੜੀ ਮੋਟੀ, ਤੇ ਜੇ ਸਰ ਅਸਲੀ ਨਾ ਹੋਵੇ, ਨਕਲੀ ਹੋਵੇ ਤਾਂ ਫਾਇਦਾ ਕੀ ਹੈ ਸਰ? ਤੇ ਦੇਖੋ ਸਰ, ਬੜੀ ਮਾੜੀ ਗੱਲ ਹੈ ਸਰ। ਮੈਨੂੰ ਬੜਾ ਮਤਲਬ ਆਪਣਾ ਸੋਢੀ ਸਾਹਿਬ ਵੀਰ ਜੀ ਬਹੁਤ ਮਾੜਾ ਲੱਗਦਾ ਕਿ ਦੇਖੋ ਮਾੜੀ ਜਿਹੀ ਆਪਣੇ ਪੈਸਿਆਂ ਵਾਸਤੇ ਨਕਲੀ ਚੀਜ਼ਾਂ ਬਣਾ ਕੇ ਲੋਕਾਂ ਨੂੰ ਖਵਾਉਂਦੇ ਨੇ ਸਰ। ਬੜਾ ਦੁੱਖ ਲੱਗਦਾ ਸਰ, ਇਸ ਤਰ੍ਹਾਂ ਨਹੀਂ ਚਾਹੀਦਾ ਹੈਗਾ। ਆਪਣੇ ਦੇਖੋ ਬਾਹਰ ਦੇਸ਼ਾਂ ਸਰ ਸਾਡੇ, ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਸੀ, ਮੈਂ ਕਿਹਾ ਇੱਥੇ ਦੇਖੋ ਹੈਲਥ ਆਫੀਸਰ ਜਿਹੜੇ ਨੇ ਪੂਰਾ ਧਿਆਨ ਰੱਖਦੇ, ਕੋਈ ਵੀ ਮਜਾਲ ਨਹੀਂ ਕਿਸੇ ਸਟੋਰ ਦੇ ਉੱਤੇ ਕੋਈ ਵੀ ਨਕਲੀ ਚੀਜ਼ ਵੇਚ ਸਕੇ ਸਰ। ਜੇ ਸਰ ਕੋਈ ਨਕਲੀ ਚੀਜ਼ ਵੇਚਦਾ ਫੜਿਆ ਜਾਏ ਨਾ, ਜਾਂ ਫ- ਮਤਲਬ ਨਕਲੀ ਚੀਜ਼ ਦੇ ਦਈਏ ਕਿਸੇ ਨੂੰ, ਤੇ ਇੰਨਾ ਨੋਟਿਸ ਉਸੇ ਟਾਈਮ ਮਿਲਦਾ ਤੇ ਕਦੇ ਕਦੇ ਬਿਜ਼ਨਸ ਵੀ ਸਟਾਪ ਕਰ ਦਿੰਦੇ ਨੇ ਸਰ, ਉਹ ਬੰਦ ਕਰ ਦਿੰਦੇ ਨੇ ਸਰ ਬਿਜ਼ਨਸ, ਨੋਟਿਸ ਦਿੰਦੇ ਨੇ ਉਸ ਵਕਤ ਡਨ, ਤੇ ਜਾਂ ਕਹਿੰਦੇ ਫਾਈਨ ਕਰਦੇ ਨੇ ਜੀ ਬੜਾ ਤਕੜਾ, ਜਿਹੜਾ ਕਿ ਦੇਣਾ ਹੀ ਪੈਂਦਾ ਹੈਗਾ।
ਹਾਂਜੀ
ਤੇ ਕਿਉਂਕਿ ਇਹ ਹੈਲਥ ਨਾਲ ਖਿਲਵਾੜ ਹੈ ਸਰ, ਇਹ ਹੈਗਾ ਇੱਕ ਆਪਣੇ ਪਰਸਨਲ ਆਪਣੀ ਹੈਲਥ ਨਾਲ, ਬੱਚਿਆਂ ਦੇ ਨਾਲ ਲਾ ਲਓ ਜਾਂ ਇਨਸਾਨੀਅਤ ਨਾਲ ਖਿਲਵਾੜ ਹੈ ਸਰ। ਇਹ ਸਭ ਤੋਂ ਵੱਡਾ ਜੁਰਮ ਹੈਗਾ ਸਰ, ਇਹ ਸਭ ਤੋਂ ਵੱਡਾ ਜੁਰਮ ਮੰਨਿਆ ਜਾਂਦਾ। ਚੋਰੀ ਦਾ ਜੁਰਮ ਵੀ ਐਡਾ ਵੱਡਾ ਵੱਡਾ ਮੰਨਿਆ ਜਾਂਦਾ ਸਰ, ਜਿੱਦਾਂ ਇਹ ਮੰਨਿਆ ਜਾਂਦਾ ਜ਼ਿਆਦਾ ਵੱਡਾ, ਕਿਉਂਕਿ ਇਹ ਹੁੰਦਾ ਸਿਹਤ ਦੇ ਨਾਲ। ਕੋਈ ਲੇਡੀਜ਼ ਹੈ ਜਾਂ ਕੋਈ ਬੱਚੇ ਨੇ ਜਾਂ ਮਾਤਾਵਾਂ ਨੇ ਕੋਈ ਵੀ ਚੀਜ਼ ਖਾਂਦੇ ਨੇ ਸਰ, ਨਕਲੀ ਚੀਜ਼ ਹੋਵੇ ਤੇ ਉਹ ਆਪਣੀ ਹੈਲਥ ਵਾਸਤੇ ਠੀਕ ਨਹੀਂ। ਤੇ ਇਹ ਨਹੀਂ ਸਰ ਸੋਚਦੇ ਹੈਗੇ ਕਿ ਜਿਹੜਾ ਇਹ ਚੀਜ਼ਾਂ ਬਣਾ ਰਹੇ ਨੇ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਬੱਚੇ ਖਾ ਸਕਦੇ ਨੇ ਸਰ, ਕਿਉਂਕਿ ਪੂਰੇ ਸਮਾਜ ਵਾਸਤੇ ਹੈ। ਤੇ ਆਪਣੇ ਸਰ ਗੁਰੂਆਂ ਦੇ ਧਰਤੀ ਦੇ ਉੱਤੇ ਦੇਖੋ ਸਰ, ਇਹ ਚੀਜ਼ਾਂ ਨਕਲੀ ਬਣਾਉਂਦੇ ਨੇ, ਮਤਲਬ ਇਹਨਾਂ ਨੂੰ ਸਮਝ ਨਹੀਂ ਆਉਂਦੀ ਹੈਗੀ ਸਰ ਬਣਾਉਣ ਵਾਲਿਆਂ ਨੂੰ ਜਾਂ ਵੇਚਣ ਵਾਲਿਆਂ ਨੂੰ ਕਿ ਦੇਖੋ ਮਹਾਰਾਜ ਦੀ ਧਰਤੀ ਜਿੱਥੇ ਕਿ ਹਰ ਟਾਈਮ ਪਾਠ ਚੱਲਦਾ ਸਰ, ਪੂਜਾ ਹੁੰਦੀ ਹੈ, ਦੇਖੋ ਮੰਦਰਾਂ ਮਸਜਿਦਾਂ 'ਚ ਹਰ ਪਾਸੇ ਉੱਥੇ ਆਪਣੇ ਗੁਰਦੁਆਰਾ ਸਾਹਿਬ 'ਚ ਤੇ ਨੇੜੇ ਨੇੜੇ ਦੁਕਾਨਾਂ ਹੁੰਦੀਆਂ ਨੇ, ਉੱਥੇ ਨਕਲੀ ਚੀਜ਼ਾਂ ਮਿਲਦੀਆਂ ਸਰ।
ਹਮ।
ਕਿੰਨਾ ਜੁਰਮ ਹੈਗਾ ਸਰ।
ਅਹ ਪਰ ਪਰ ਚੌਹਾਨ ਸਾਹਿਬ, ਤੁਹਾਡੀ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਤੇ
ਦੇਖੋ, ਅਸੀਂ ਨਾ ਡੇਢ ਮਹੀਨੇ ਤੋਂ ਲਗਾਤਾਰ ਸੱਤ ਅੱਠ ਪਰਦੇ ਫਾਸ਼ ਕੀਤੇ ਹੈ, ਕਿਸੇ ਤੇ ਕੋਈ ਕੋਈ ਪਰਚਾ ਨਹੀਂ ਹੈ, ਕੋਈ ਐਕਸ਼ਨ ਨਹੀਂ ਹੈ। ਉਲਟਾ ਉਲਟਾ ਸਾਡੇ ਪੱਤਰਕਾਰ ਨੂੰ ਹੀ ਧਮਕਾਇਆ ਗਿਆ, ਆਪਣੇ ਦਫ਼ਤਰ ਬੁਲਾਇਆ ਗਿਆ ਵਿਜੀਲੈਂਸ ਵੱਲੋਂ।
ਹਾਂਜੀ, ਮੈਨੂੰ ਪਤਾ ਸਰ, ਮੈਨੂੰ ਪਤਾ ਸਰ, ਸੋਤਾ ਸਾਹਿਬ ਨੇ ਕੀਤੀ ਸੀਗੀ ਜਦੋਂ ਆਪਣੇ ਪਟਿਆਲੇ ਦੇ ਵਿੱਚ ਦੁੱਧ ਦੇ ਵਿੱਚ ਸਮਾਨ ਪਾਣੀ ਮਿਲਾ ਰਹੇ ਸੀ, ਗਲਤ ਪਾਣੀ ਜਿਹੜਾ ਸੀ ਆਪਣਾ ਹਸਪੀਟਲ ਦੇ ਵਿੱਚ ਦੇਖੋ ਸਰ, ਤੇ ਆਪਣੇ ਪਟਿਆਲਾ ਰਜਿੰਦਰਾ ਹਸਪੀਟਲ ਵਿੱਚ ਸਰ ਚੱਲ ਰਿਹਾ ਸੀ ਕੰਮ ਏਦਾਂ ਦਾ।
ਹਾਂਜੀ ਹਾਂਜੀ, ਵੇਖੋ ਜੀ
ਤੇ ਹੋਰ ਵੀ ਜਗ੍ਹਾ ਤੇ ਮੈਂ ਦੇਖਿਆ, ਤੁਹਾਡੇ ਚੈਨਲ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ, ਮੈਂ ਕੀਤੀ ਡਾਕਟਰ ਲਖਵੀਰ ਸਿੰਘ ਨਾਲ ਗੱਲ ਕੀਤੀ ਸੀ ਮੈਂ, ਲਖਵੀਰ ਭਾਈ ਨਾਲ ਮੇਰੀ ਗੱਲ ਹੋਈ ਸੀ ਉਹਨਾਂ ਨਾਲ।
ਜੀ
ਮੈਂ ਕਿਹਾ ਸਰ, ਮੈਂ ਕਿਹਾ ਡਾਕਟਰ ਸਾਹਿਬ, ਅਸੀਂ ਏਵਨ ਪੰਜਾਬੀ ਦੇ ਮੁੱਦਾ ਸਭ ਤੋਂ ਪਹਿਲਾਂ ਉਠਾਇਆ ਸੀਗਾ। ਸਾਰੇ ਜਿਹੜੇ ਆਪਣੇ ਟੀਮ ਵਾਲੇ ਨੇ, ਉਹਨਾਂ ਨੇ ਸਾਰਿਆਂ ਨੇ ਮਤਲਬ ਪੂਰੀ ਨਕਲੀ ਚੀਜ਼ਾਂ ਬਾਰੇ ਬੜਾ ਦੀਵਾਲੀ ਦੇ ਉੱਤੇ ਵੀ ਤੇ ਪਹਿਲਾਂ ਵੀ ਅਲਰਟ ਕੀਤਾ ਸੀ ਲੋਕਾਂ ਨੂੰ। ਤੇ ਮੈਂ ਕਿਹਾ ਮੈਂ ਉਹਨਾਂ ਨਾਲ ਗੱਲਬਾਤ ਕਰਦਾ ਰਹਿੰਦਾ। ਤੇ ਦੇਖੋ ਸਰ ਤੁਸੀਂ ਵੀ, ਮੈਂ ਕਿਹਾ ਸਰ, ਮੈਂ ਤੁਹਾਨੂੰ ਇਹ ਵੀ ਕਹਾਂਗਾ, ਰਿਕੁਐਸਟ ਕਰਾਂਗਾ ਡਾਕਟਰ ਲਖਵੀਰ ਸਿੰਘ ਨੂੰ ਵੀ ਇੱਕ ਵਾਰ ਤੁਸੀਂ ਜ਼ਰੂਰ ਆਫੀਸਰ ਨੂੰ ਨਾ ਆਪਣੇ ਚੈਨਲ ਤੇ ਬੁਲਾਓ ਤੇ ਗੱਲਾਂ ਬਾਤਾਂ ਸਾਰੇ ਦਰਸ਼ਕ ਕਰਨਗੇ ਉਹਨਾਂ ਨਾਲ, ਤੇ ਨਾਲੇ ਆਪਣੇ ਮਤਲਬ ਸਾਰੇ ਪਾਸੇ ਪਤਾ ਲੱਗਿਆ ਪੰਜਾਬ ਵਿੱਚ। ਤੇ ਉਹ ਵੀ ਕਰ ਰਹੇ, ਬਹੁਤ ਵਧੀਆ ਰੇਡ ਕਰ ਰਹੇ। ਮੈਂ ਦੇਖਿਆ ਸੀ ਉਹਨਾਂ ਨਾਲ ਗੱਲਬਾਤ ਮੇਰੀ ਦੋ ਤਿੰਨ ਵਾਰੀ ਹੋ ਚੁੱਕੀ ਹੈ। ਇੱਕ ਦਿਨ ਪੰਦਰਾਂ ਮਿੰਟ ਗੱਲ ਹੋਈ ਸੀ ਸਰ ਉਹਨਾਂ ਨਾਲ ਮੇਰੀ, ਇੱਕ ਦਿਨ ਦਸ ਬਾਰਾਂ ਮਿੰਟ ਗੱਲ ਹੋਈ ਸੀਗੀ ਤੇ ਉਹ ਬਿਜ਼ੀ ਸੀਗੇ, ਪਰ ਫਿਰ ਉਹਨਾਂ ਨੇ ਮੇਰੇ ਨਾਲ ਗੱਲ ਬੜੇ ਪਿਆਰ ਨਾਲ ਕੀਤੀ। ਮੈਂ ਵੀ ਇੱਥੋਂ ਉਹਨਾਂ ਨੂੰ ਕਾਲ ਮਿਲਾਈ ਤੇ ਮੇਰੀ ਗੱਲ ਹੋਈ ਉਹਨਾਂ ਨਾਲ, ਤੇ ਮੈਂ ਕਿਹਾ ਉਹ ਬਹੁਤ ਚੰਗਾ ਕੰਮ ਕਰ ਰਹੇ ਹੋ ਸਰ। ਤੇ ਸਰ ਤੁਹਾਡੇ ਆਪਣੇ ਚੈਨਲ ਥਰੂ ਵੀ ਆਪਾਂ ਇਹ ਕਹਾਂਗੇ ਕਿ ਵਾਕਈ ਤੁਸੀਂ ਸਭ ਤੋਂ ਪਹਿਲਾਂ ਮੁੱਦਾ ਉਠਾਇਆ ਸੀ ਇਹ ਨਕਲੀ ਚੀਜ਼ਾਂ ਦਾ, ਕਿਉਂਕਿ ਮੈਂ ਦੇਖਿਆ ਹੋਰ ਚੈਨਲ ਨੇ ਜਿਹੜੇ ਕਿਸੇ ਨੇ ਵੀ ਸਰ, ਭਾਵੇਂ ਉਹ ਆਪਣਾ ਏਟੀਨ ਪੰਜਾਬ ਨਿਊਜ਼ ਹੈ ਜਾਂ।